ਅੱਜ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, ਇਮਾਨਦਾਰੀ ਦੀ ਮਿਸਾਲ ਦਿੱਤੀ ਹੈ ਇੱਕ ਨੌਜਵਾਨ ਨੇ। ਜਿਹੜੇ ਦੋ ਸਾਥੀ ਅੱਗੇ ਖੜ੍ਹੇ ਆ ਸਾਹਮਣੇ ਕੈਮਰੇ ਦੇ ਵਿੱਚ ਤੇ ਇੱਕ ਹੱਥ ਦੇ ਵਿੱਚ ਮੋਬਾਈਲ ਹੈ। ਇਹ ਮੋਬਾਈਲ ਇਹਨਾਂ ਬਾਈਆਂ ਦਾ ਪਿੰਡ ਮੇਘਾ ਰਾਏ ਆ, ਮਲਕੀਤ ਸਿੰਘ ਹੋਰਾਂ ਦਾ ਡਿੱਗ ਗਿਆ ਸੀ ਤੇ ਡਿੱਗਿਆ ਮੋਬਾਈਲ ਨੌਜਵਾਨ ਦੇ ਹੱਥ ਆਇਆ ਸੰਦੀਪ ਦੇ। ਤੇ ਮੋਬਾਈਲ ਦੇਖ ਸਕਦੇ ਹੋ, ਉਹਨਾਂ ਨੂੰ ਮੋਬਾਈਲ ਜਿਹੜਾ ਹੈ ਉਹ ਦੇ ਰਹੇ ਆ ਵੀ ਜਿਨ੍ਹਾਂ ਦੋਸਤਾਂ ਦਾ ਮੋਬਾਈਲ ਸੀ ਉਹਨਾਂ ਨੂੰ ਦੇ ਦਿੱਤਾ ਗਿਆ। ਸਭ ਤੋਂ ਪਹਿਲਾਂ ਸੰਦੀਪ ਨਾਲ ਗੱਲ ਕਰ ਲੈਂਦੇ ਹੈਗੇ ਆ। ਕਿੱਥੋਂ ਮਿਲਿਆ ਮੋਬਾਈਲ, ਕੀ ਗੱਲਬਾਤ ਸੀ?
ਬਸ ਆ ਸ਼ਾਮ ਨੂੰ ਮੈਂ ਸੈਰ ਕਰਨ ਨਿਕਲਿਆ ਤਾਂ ਥੋੜ੍ਹੀ ਦੂਰ ਹੀ ਗਿਆ ਤੇ ਰਿੰਗ ਚੱਲੀ ਜਾਂਦੀ ਸੀ। ਮੈਂ ਚੱਕ ਲਿਆ ਤੇ ਵੀਰ ਨੂੰ ਮੈਂ ਕਿਹਾ ਵੀ ਫੋਨ ਲੱਭਿਆ ਵੀਰ ਮੇਰੇ ਕੋਲ ਤੇ ਲੈ ਜਾਓ ਤੁਸੀਂ ਮੇਘੇ ਤੋਂ ਬਾਈ।
ਅੱਛਾ।
ਤੇ ਗੁਰਪੁਰਬ ਵਾਲਾ ਦਿਨ ਸੀ, ਗੁਰੂਆਂ ਨੇ ਹੀ ਸਿਖਾਇਆ ਹੈ ਵੀ ਇਮਾਨਦਾਰੀ ਤੇ ਚੱਲੋ, ਤੇ ਮੈਂ ਵੀਰ ਨੂੰ ਉਵੇਂ ਵਾਪਸ ਕਰਤਾ।
ਹਾਂ ਮਲਕੀਤ ਜੀ, ਮੋਬਾਈਲ ਮਿਲ ਗਿਆ ਜੀ ਤੁਹਾਡਾ?
ਹਾਂਜੀ ਹਾਂਜੀ, ਮਿਲ ਗਿਆ। ਬਹੁਤ ਧੰਨਵਾਦ ਇਹਨਾਂ ਵੀਰ ਜੀ।
ਕਿੰਨੇ ਮਿੰਟਾਂ ਬਾਅਦ ਉਵੇਂ ਮੋਬਾਈਲ ਮਿਲ ਗਿਆ?
ਸਾਨੂੰ ਮਤਲਬ ਇੱਥੇ ਗੋਲੂ ਕੇ ਮੋਟਰਸਾਈਕਲ ਅਸੀਂ ਬਣਵਾਉਣ ਦਿੱਤਾ ਸੀਗਾ ਸਵੇਰੇ।
ਅੱਛਾ।
ਤੇ ਸਾਨੂੰ ਨੇ ਫੋਨ ਕੀਤਾ ਵੀ ਸ਼ਾਮ ਨੂੰ ਆ ਜਾਓ ਤੁਸੀਂ, ਮੋਟਰਸਾਈਕਲ ਲੈ ਜਾਓ ਸਾਡੇ ਕੋਲੋਂ। ਤੇ ਮੋਟਰਸਾਈਕਲ ਅਸੀਂ ਲੈ ਕੇ ਤੇ ਵਾਪਸੀ ਅਸੀਂ ਘਰ ਪਹੁੰਚ ਗਏ ਸੀਗੇ। ਘਰ ਪਹੁੰਚ ਕੇ ਤੇ ਅਸੀਂ ਬੈਠੇ ਸੀ ਰੋਟੀ ਰੂਟੀ ਖਾਣ, ਤੇ ਮੁੰਡੇ ਨੂੰ ਮੈਂ ਕਿਹਾ, ਬ੍ਰਦਰ ਮੇਰਾ ਹੈ, ਇਹਨੂੰ ਮੈਂ ਕਹਿ ਦਿੱਤਾ ਵੀ ਮੈਨੂੰ ਮੇਰਾ ਫੋਨ ਡਿੱਗ ਪਿਆ। ਤੇ ਇਹ ਕਹਿੰਦਾ ਵੀ ਬਸ ਇਹ ਮਜ਼ਾਕ ਕਰਦਾ ਪਿਆ ਤੂੰ। ਤੇ ਰਿੰਗ ਲਾਈ ਗਏ ਸੀ ਅਸੀਂ, ਫੋਨ ਮਤਲਬ ਕਿਸੇ ਨੇ ਅੱਗੋਂ ਚੱਕਿਆ ਨਹੀਂ ਸੀ। ਫਿਰ ਅਸੀਂ ਵਾਪਸੀ ਆਏ ਆਪਣੇ ਗੋਲੂ ਕੀ। ਤੇ ਗੋਲੂ ਕੇ ਤੱਕ ਅਸੀਂ ਆਏ ਤੇ ਸਾਨੂੰ ਇੱਥੋਂ ਫੋਨ ਦੀ ਰਿੰਗ ਕੀਤੀ ਤੇ ਮੇਰੇ ਵੀਰੇ ਨੇ ਚੱਕਿਆ ਤੇ ਕਹਿੰਦੇ ਆ ਜਾਓ ਵੀ ਤੁਸੀਂ ਸਾਡਾ ਫੋਨ ਲੈ ਜਾਓ।
ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਵੀਰ ਜੀ ਦਾ ਤੇ ਤੁਹਾਡਾ ਵੀ ਕਰਦੇ ਹਾਂ ਵੀ, ਕਿਉਂਕਿ ਅਸੀਂ ਸਿਰਫ ਇੱਥੋਂ ਜਾ ਰਹੇ ਸੀ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਸੀ। ਅਸੀਂ ਇਹ ਵੇਖ ਰਹੇ ਸੀ ਵੀ ਇੱਥੇ ਕਿਤੇ ਪਿਆ, ਇੱਥੇ ਕਿਤੇ ਪਿਆ, ਇੱਥੇ ਕਿਤੇ ਪਿਆ। ਅਸੀਂ ਵੇਖਦੇ ਜਾਂਦੇ ਹਾਂ, ਵੇਖਦੇ ਜਾਂਦੇ ਹਾਂ, ਅਸੀਂ ਇਹ ਵੇਖਦੇ ਜਾਂਦੇ ਹਾਂ। ਅਸੀਂ ਗੋਲੂ ਕੀ ਅੱਡੇ 'ਤੇ ਗਏ, ਅੱਡੇ 'ਤੇ ਵੇਖਿਆ, ਨਹੀਂ ਮਿਲਿਆ। ਵਾਪਸੀ ਵੇਖਿਆ, ਨਹੀਂ ਮਿਲਿਆ। ਅਸੀਂ ਉਹਨੂੰ ਫੋਨ ਮਿਲਾ ਰਹੇ ਹਾਂ ਆਪਣੇ ਨੰਬਰ 'ਤੇ, ਫੋਨ ਮਿਲਾ ਰਹੇ ਹਾਂ। ਉਸ ਤੋਂ ਬਾਅਦ ਕੀ ਹੋਇਆ, ਬਾਈ ਜੀ ਨੇ ਫੋਨ ਅਟੈਂਡ ਕਰ ਲਿਆ। ਬਾਈ ਜੀ ਉਹਨਾਂ ਨੇ ਫੋਨ ਅਟੈਂਡ ਕੀਤਾ, ਉਹਨਾਂ ਦੱਸਿਆ ਵੀ ਵੀਰ ਜੀ ਤੁਸੀਂ ਕਿੱਥੇ ਜੀ? ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ ਗੋਲੂ ਕੀ ਅੱਡੇ 'ਤੇ ਖੜ੍ਹੇ ਹਾਂ। ਉਹਨਾਂ ਕਿਹਾ ਵੀ ਐਂ ਕਰੋ, ਤੁਸੀਂ ਜਿੱਧਰ ਨੂੰ ਗੋਲੂ ਕੀ ਤੋਂ ਰਾਹ ਛਾਂਗੇ ਨੂੰ ਜਾਂਦਾ, ਤੁਸੀਂ ਉਸ ਰਸਤੇ 'ਤੇ ਆਓ, ਮੈਂ ਤੁਹਾਨੂੰ ਦੱਸਦਾ ਮੈਂ ਕਿੱਥੇ ਖੜ੍ਹਾ, ਵੀ ਕਿਉਂਕਿ ਮੈਂ ਸੈਰ ਕਰ ਰਿਹਾ ਇਸ ਟਾਈਮ। ਮੇਰੀ ਵੀਰ ਜੀ ਉਹਨਾਂ ਨਾਲ ਗੱਲ ਹੋਈ, ਅਸੀਂ ਵਾਪਸੀ ਤੁਰੇ ਆਉਂਦੇ ਹਾਂ। ਰਸਤੇ 'ਚ ਆ ਕੇ ਵੇਖਿਆ ਵੀ ਵੀਰ ਜੀ ਹੁਣੀ ਖੜ੍ਹੇ ਸੀ।
ਹੁਣ ਤੁਹਾਨੂੰ ਮੋਬਾਈਲ ਦਿੱਤਾ?
ਹਾਂਜੀ, ਸਾਨੂੰ ਮੋਬਾਈਲ ਵਾਪਸ ਕੀਤਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਕਿਉਂਕਿ ਵੀਰ ਜੀ ਫੋਨ ਦੇ ਵਿੱਚ ਕਈ ਐਮਰਜੈਂਸੀ ਰਿਪੋਰਟਾਂ ਵਗੈਰਾ ਸਭ ਕੁਝ ਹੋ ਸਕਦਾ। ਕਈ ਚੀਜ਼ਾਂ ਹੁੰਦੀਆਂ ਨੇ ਆਪਣੇ ਫੋਨ ਦੇ ਵਿੱਚ ਰੱਖੀਆਂ ਹੋਈਆਂ। ਜੇ ਕਿਸੇ ਦਾ ਫੋਨ ਮਿਲਦਾ ਹੈ ਬਾਈ ਜੀ,
ਵਾਪਸ ਜ਼ਰੂਰ ਕਰ ਦਿਓ।
ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਤੇ ਸਤਪਾਲ ਸਿੰਘ ਥਿੰਦ ਜੀ ਦਾ।
ਤੇ ਵੀਰ ਜੀ ਦਾ।
ਬਿਲਕੁਲ ਜੀ, ਆ ਦੇਖੋ ਜੀ, ਬਾਈ ਹੋਰਾਂ ਦਾ ਮਿਲਿਆ ਮੋਬਾਈਲ ਵਾਪਸ ਤੇ ਚਿਹਰੇ ਤੇ ਖੁਸ਼ੀ ਹੈ। ਦੇਖੋ, ਮੋਬਾਈਲ ਹੋਊਗਾ 8-10 ਹਜ਼ਾਰ ਰੁਪਏ ਦਾ, ਪਰ ਜਿਹੜਾ ਵਿੱਚ ਦਸਤਾਵੇਜ਼ ਹੁੰਦੇ ਆ, ਘਰ ਦੇ ਨੰਬਰ ਜਾਂ ਹੋਰ ਬਹੁਤ ਕੁਝ ਹੁੰਦਾ ਹੈ। ਤੇ ਬਾਈ ਹੋਰੀ ਕਿੰਨੇ ਖੁਸ਼ ਹੈ ਮੋਬਾਈਲ ਲੈ ਕੇ। ਤੇ ਦੋਸਤੋ, ਜੇ ਤੁਹਾਨੂੰ ਵੀ ਕਿਸੇ ਦੀ ਗੁਆਚੀ ਚੀਜ਼ ਮਿਲਦੀ ਹੈ ਤੇ ਉਹ ਚੀਜ਼ ਤੁਸੀਂ ਵਾਪਸ ਜ਼ਰੂਰ ਕਰ ਦਿੱਤੇ ਕਰੋ। ਬੜੀ ਜ਼ਰੂਰੀ ਦਸਤਾਵੇਜ਼ ਹੁੰਦੇ ਨੇ, ਬੜਾ ਜ਼ਰੂਰੀ ਜਿਹੜੇ ਵਿੱਚ ਤੁਹਾਡੇ ਨੰਬਰ ਹੈਗੇ ਆ, ਬਹੁਤ ਕੁਝ ਹੁੰਦਾ ਮੋਬਾਈਲਾਂ ਦੇ ਵਿੱਚ। ਤੇ ਸੰਦੀਪ ਹੋਰਾਂ ਨੇ ਮੋਬਾਈਲ ਵਾਪਸ ਕਰ ਦਿੱਤਾ ਹੈ ਤੇ ਦੇਖ ਸਕਦੇ ਹੋ ਚਿਹਰੇ ਤੇ ਖੁਸ਼ੀ ਤਿੰਨਾਂ ਦੇ ਹੀ ਹੈ, ਮੋਬਾਈਲ ਵਾਪਸ ਕਰਨ ਵਾਲਿਆਂ ਦੇ ਤੇ ਜਿਨ੍ਹਾਂ ਦਾ ਮੋਬਾਈਲ ਹੈ ਉਹਨਾਂ ਦੇ ਵੀ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ, ਗੋਲੂ ਕਾ ਮੋੜ ਦਾ ਹੀ ਇਹ ਵਾਕਿਆ ਹੈ। ਤੇ ਦੇਖਦੇ ਰਹੋ GURUHARSAHAI LIVE।